ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਾਂ ਜਾਣਕਾਰੀ ਲਵਾਂਗੇ ਜੀ, ਪੇਠੇ ਦਾ ਕਾਰੋਬਾਰ ਕਰਦੇ ਆ ਸਰਦਾਰ ਜੀ, ਪੂਰੀ ਜਾਣਕਾਰੀ ਲਵਾਂਗੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਬਲਜੀਤ ਸਿੰਘ ਜੀ।
ਕਿੰਨੇ ਸਾਲ ਤੋਂ ਬਾਬਾ ਜੀ ਕੰਮ ਕਰ ਰਹੇ ਹੋ?
ਸਾਨੂੰ ਹੋ ਗਏ ਜੀ 72, 73 ਸਾਲ ਹੋ ਗਏ।
ਤੇ ਜੋ ਵੀ ਇੱਥੇ ਪੇਠਾ ਹੈ, ਕਿੰਨੇ ਪ੍ਰਕਾਰ ਦਾ ਹੈ, ਉਹਦੀ ਪੂਰੀ ਜਾਣਕਾਰੀ ਸਾਡੀ ਕੈਨੇਡਾ ਨਿਊਜ਼ ਟੀਮ ਨੂੰ ਦਿਓ।
ਪੇਠੇ ਦੀ ਵੈਰਾਈਟੀ ਸ਼ੇਪ ਅਲੱਗ-ਅਲੱਗ ਹੋ ਜਾਂਦੀ ਹੈ। ਸੁੱਕਾ ਪੇਠਾ ਹੁੰਦਾ, ਅੰਗੂਰੀ ਪੇਠਾ, ਅੰਗੂਰੀ ਦੇ ਵਿੱਚ ਬੜੀਆਂ ਵੈਰਾਈਟੀਆਂ ਬਣ ਜਾਂਦੀਆਂ। ਡਰਾਈ ਫਰੂਟ ਪੇਠਾ ਹੁੰਦਾ ਵਾ, ਕਸ਼ਮੀਰੀ ਪੇਠਾ ਹੁੰਦਾ ਵਾ।
ਦਿਖਾ ਸਕਦੇ ਹੋ?
ਇਹ ਸੁੱਕਾ ਪੇਠਾ ਜੀ, ਇਹ ਸਾਡਾ ਸੁੱਕਾ ਪੇਠਾ ਹੈ। ਇਹ ਅੰਗੂਰੀ ਪੇਠਾ ਜੀ। ਇਹ ਗੋਲੀ ਵਾਲਾ ਹੁੰਦਾ ਜੀ।
ਇਹ ਕੀ ਕੀ ਰੇਟ ਨੇ ਬਾਬਾ ਜੀ? ਗੋਲੀ ਵਾਲਾ ਕੀ ਰੇਟ ਹੈ?
ਇਹ 160 ਰੁਪਏ ਕਿਲੋ।
ਇਹ ਆਪਣਾ?
ਅੰਗੂਰੀ 150 ਰੁਪਏ ਕਿਲੋ।
ਇਹ ਵਾਲਾ?
ਇਹ 140 ਰੁਪਏ।
ਕਾਰੋਬਾਰ ਕਿਵੇਂ ਚੱਲ ਰਿਹਾ ਬਾਬਾ?
ਕਾਰੋਬਾਰ ਅੱਜ ਕੱਲ੍ਹ ਜੋ ਸਮੇਂ ਦੇ ਹਿਸਾਬ ਨਾਲ ਕਾਫੀ ਫਰਕ ਪੈ ਗਿਆ ਹੈ।
ਕਿੰਨੀ ਉਮਰ ਹੋ ਗਈ ਹੈ ਤੁਹਾਡੀ?
ਆਪਣੀ ਹੋ ਗਈ 60 ਸਾਲ।
60 ਸਾਲ ਦੀ ਉਮਰ ਹੋ ਚੁੱਕੀ ਹੈ ਬਾਬਾ ਜੀ ਦੀ। ਹਾਂਜੀ। ਬਜ਼ੁਰਗ ਅਵਸਥਾ ਦੇ ਵਿੱਚ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ।
ਮਿਹਨਤ ਇਹ 'ਚ ਬਹੁਤ ਜ਼ਿਆਦਾ ਹੈਗੀ ਹੈ।
ਅੱਛਾ ਜੀ।
ਪਰ ਉਹਦਾ ਮੁੱਲ ਨਹੀਂ ਮਿਲ ਰਿਹਾ।
ਮੁੱਲ ਨਹੀਂ ਮਿਲ ਰਿਹਾ। ਬਾਬਾ ਜੀ ਦਾ ਕਹਿਣਾ ਹੈ ਵੀ ਜਿਹੜੀ ਮਿਹਨਤ ਕਰਦੇ ਆ, ਮੁੱਲ ਨਹੀਂ ਮਿਲ ਰਿਹਾ ਸਾਨੂੰ।
ਹਾਂ, ਉਹਦਾ ਮੁੱਲ ਨਹੀਂ। ਜੋ ਮਠਿਆਈਆਂ ਦੇ ਰੇਟ ਆਸਮਾਨ ਜਿਵੇਂ ਕਹਿ ਲਓ ਛੂਹ ਰਹੇ।
ਆਸਮਾਨ 'ਚ ਪਹੁੰਚ ਚੁੱਕੇ ਨੇ।
ਤੇ ਇਹ ਮੁੱਲ ਹੀ ਕੁਛ ਨਹੀਂ ਹੈਗਾ।
ਮੁੱਲ ਵੀ।
ਮਿਹਨਤ ਹੱਦ ਤੋਂ ਜ਼ਿਆਦਾ ਹੈ।
ਮਿਹਨਤ ਹੱਦ ਤੋਂ ਵੱਧ ਹੈ। ਪਰ ਉਹ ਵੀ ਮਹਿੰਗਾਈ ਦਾ ਦੌਰ ਹੈ, ਘਰ ਦੇ ਖਰਚੇ ਕਰਨੇ ਵੀ ਪੂਰੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਚੱਲਦੀ ਵੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੋਈ ਆ, ਚੱਲੀ ਜਾ ਰਿਹਾ, ਪੁਰਾਣੇ ਬੈਠੇ ਆ।
ਠੀਕ ਹੈ।
ਗੁਰੂ ਰਾਮਦਾਸ ਦੀ
ਸਾਡੀ ਕੈਨੇਡਾ ਨਿਊਜ਼ ਟੀਮ ਨੂੰ ਤੁਸੀਂ ਪੂਰਾ ਸਤਿਕਾਰ ਦਿੱਤਾ, ਪਿਆਰ ਦਿੱਤਾ, ਤੇ ਹੁਣ ਤੁਸੀਂ ਆਪਣਾ ਮੋਬਾਈਲ ਨੰਬਰ ਦਿਓ ਜੀ।
9814071500।
ਕੀ ਐਡਰੈਸ?
ਇਹ ਹੈਗਾ ਜੀ 36 ਕੋਈ ਪੇਠੇ ਵਾਲਾ ਬਾਜ਼ਾਰ ਹੈਗਾ, Aman Petha Bhandar.
Aman Petha Bhandar. ਤੁਸੀਂ ਅੰਮ੍ਰਿਤਸਰ ਦੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹੋ ਜੀ, ਇਹ ਜਿਹੜੀ ਸ਼ੁੱਧ ਮਠਿਆਈ ਹੈਗੀ ਹੈ, ਇਹਨੂੰ ਪ੍ਰਮੋਟ ਕਰੋ। ਇਹ ਮਤਲਬ ਕਿ ਖਾਲਸ, ਇਹ 'ਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਸਭ ਤੋਂ ਵਧੀਆ ਮਠਿਆਈ ਹੈ ਤੇ ਸਸਤੀ ਹੈ।
ਬਹੁਤ, ਕੀ ਨਾਮ ਦੱਸਿਆ ਆਪਣਾ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ ਨੇ ਸਾਡੀ ਕੈਨੇਡਾ ਨਿਊਜ਼ ਟੀਮ ਨੂੰ ਬੜੇ ਪਿਆਰ ਨਾਲ ਨਿਊਜ਼ ਦਿੱਤੀ ਹੈ ਤੇ ਸਾਰੇ ਪੰਜਾਬੀ ਨੂੰ ਅਪੀਲ ਹੈ ਭਾਈ, ਇਸ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਕਿਉਂਕਿ ਅਸੀਂ ਵਧੀਆ ਤੋਂ ਵਧੀਆ ਨਿਊਜ਼ ਤੁਹਾਨੂੰ ਤਾਂ ਹੀ ਦੇ ਸਕਦੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਬਹੁਤ ਬਹੁਤ ਧੰਨਵਾਦ
ਧੰਨਵਾਦ ਤੁਹਾਡਾ ਜੀ, ਧੰਨਵਾਦ ਤੁਹਾਡਾ ਜੀ।